ਤੇਰਾ ਭਾ ਵਜਨ ਕਿੰਨਾ ਤੇਰੇ ਚ?
ਮੈਂ ਥਰਟੀ ਥ੍ਰੀ ਕੇ ਜੀ ਖਾਣਾ ਤੇਤੀ ਕਿਲੋ।
ਠੀਕ ਆ, ਤੇਰਾ ਵੀ ਤੀਹ ਕਿਲੋ, ਤਿੰਨ ਕਿਲੋ ਵੱਧ ਆ ਇਹਦਾ ਵਜਨ, ਠੀਕ ਆ। ਇਹ ਮੁੰਡੇ ਨਵੇਂ ਭਰਤੀ ਹੋਏ ਨੇ, ਯਾਨੀ ਕਿ ਆਪਾਂ ਇਹਨਾਂ ਦੀ ਟੀਮ ਆ ਜਿਹੜੀ ਸੈਂਤੀ ਕਿਲੋ ਦੀ, ਚਾਲੀ ਬਿਆਲੀ ਕਿਲੋ ਦੀ ਤਿਆਰ ਕਰਾਂਗੇ ਇੱਕ ਵਧੀਆ। ਇਹ ਮੁੰਡੇ ਪਹਿਲੀ ਵਾਰੀ ਆਏ ਨੇ, ਦੇਖੋ ਡੰਡ ਲਾ ਰਹੇ, ਡੰਡ ਲਾਓ।
ਦੇਖੋ ਜੀ, ਨਵੇਂ ਭਰਤੀ ਕਰਤੇ ਆਪਾਂ ਨੇ, ਹੌਲੀ ਹੌਲੀ ਹੋਰ ਪਲੇਅਰ ਆਇਆ ਕਰਨਗੇ।
ਹੂੰ ਬਸ ਬਸ ਬਹੁਤਾ, ਠੀਕ ਆ। ਉਰੇ ਪਹੁੰਚ ਗਿਆ ਕਰੋ ਹੁਣ ਤੁਸੀਂ ਚਾਰ ਵਜੇ, ਠੀਕ ਆ। ਇਹ ਜਿਹੜੇ ਤੁਸੀਂ ਇਹ ਡੰਡ ਲਾਤੇ ਬਹੁਤ ਵਧੀਆ ਲਾਤੇ। ਜਿਹੜਾ ਪਹਿਲੀ ਵਾਰੀ ਆਉਂਦਾ ਨਾ, ਉਹਦੇ ਹੱਥ ਕੰਬਦੇ ਨੇ। ਇੱਥੇ ਇੱਕ ਮੁੰਡਾ ਆਉਂਦਾ ਹੁੰਦਾ, ਤੁਹਾਨੂੰ ਦਿਖਾਊਂਗਾ ਲਵੇ, ਠੀਕ ਆ। ਯਾਨੀ ਕਿ ਤੁਸੀਂ ਐਕਸਰਸਾਈਜ਼ ਕਰੀ ਆ ਜਿਹੜੀ ਉਰੇ ਸਾਨੂੰ ਦੇਖਦੇ ਸਾਨੂੰ ਦੇਖਦੇ ਹੁੰਦੇ ਤੇ ਉੱਤੇ ਖੇਡਦੇ ਨੂੰ। ਉਧਰ ਕਰ ਕੈਮਰਾ, ਇਹ ਸਾਨੂੰ ਕਬੱਡੀ ਖੇਡਦੇ ਨੂੰ ਦੇਖਦੇ ਤੇ ਉੱਪਰ।
ਆਹ ਦੀ ਇਹਨਾਂ ਦੇ ਘਰ ਉਹ ਸਾਹਮਣੇ।
ਹਾਂ, ਇਹ ਗਰਾਊਂਡ ਆ ਇਹਨਾਂ ਦੇ ਘਰ ਨੇ ਲਵੇ, ਇਹ ਸਾਨੂੰ ਦੇਖਦੇ ਹੁੰਦੇ ਤੇ ਅੱਜ ਇਹਨਾਂ ਦਾ ਚਿੱਤ ਕਰਿਆ ਵੀ ਆ ਜਾਈਏ ਅਸੀਂ ਦੇਖ ਦੇਖ, ਜਿਵੇਂ ਕਹਿੰਦੇ ਨੇ ਵੀ ਡੰਡ ਸਿੱਖ ਗਏ ਇਹ।
ਹਾਂ ਜੀ,
ਵਧੀਆ ਹੋ ਗਿਆ ਇਹ।
ਇਹ ਕਹਿੰਦੇ ਸੀ ਵੀ ਆਣਾ ਵੀ ਆਪਾਂ ਇੱਥੇ ਜੁੜ ਜਾਂਦੇ, ਮੈਂ ਕਿਹਾ ਚੱਲ ਆਇਆ ਚੱਲ।
ਹਾਂ,
ਅਸੀਂ ਰੋਜ਼ ਉਰੇ ਕੌਡੀਆਂ
ਲਵੇ ਆ ਜਾ ਕਰੋ, ਚਾਰ ਵਜੇ ਆ ਜਾ ਕਰੋ, ਠੀਕ ਆ। ਕੋਈ ਨਹੀਂ ਰੋਕਦਾ ਤੁਹਾਨੂੰ, ਠੀਕ ਆ।
ਕੌਡੀਆਂ ਪਾਉਣੇ ਹੁੰਦੇ ਜੀ। ਇਹ ਸਾਨੂੰ ਦੇਖਦੇ ਨੇ
ਆਇਆ ਕਰੋ, ਜੇ ਕੋਈ ਹੋਰ ਆਉਂਦੇ ਨੇ ਸਾਰਿਆਂ ਨੂੰ ਲੈ, ਠੀਕ ਆ। ਉੱਧਰ ਜੇ ਹੈਗੇ ਨੇ ਮੁੰਡੇ।
ਤੇ ਵੀਰ ਸਾਨੂੰ ਦੇਖ ਕੇ ਚਾਹਵਾਨ ਹੋ ਗਏ।
ਹਾਂ ਹਾਂ, ਜਾ ਕੇ ਚਾਹ ਬਣ ਗਿਆ। ਹੁਣ ਕਬੱਡੀ ਦਾ ਗਰਾਊਂਡ ਇਹਨਾਂ ਲਈ ਅੱਡ ਆਪਾਂ ਉੱਥੇ ਇਹਨਾਂ ਨੂੰ ਦੇ ਦਾਂਗੇ ਗਰਾਊਂਡ ਵੀ ਇੱਧਰ ਖੇਡਣਾ ਤੁਹਾਨੂੰ ਅੱਡ, ਠੀਕ ਆ। ਇੱਕ ਗਰਾਊਂਡ ਤੁਹਾਡੇ ਨੌ ਲੱਗ ਲੱਗ ਜੂ,
ਹਾਂ ਜੀ, ਉੱਧਰ ਪੈਂਤੀ ਕਿੱਲੋ ਸੈਂਤੀ ਕਿੱਲੋ ਵਾਲਾ ਅੱਡ ਬਣਾ ਦਾਂਗੇ ਜੀ।
ਇੱਧਰ ਤੁਹਾਡਾ ਗਰਾਊਂਡ ਆ, ਜਵਾਕਾਂ ਦਾ ਅੱਡ ਬਣਾ ਦਾਂਗੇ, ਠੀਕ ਆ। ਉਹ ਬਣਿਆ ਹੋਇਆ ਇੱਥੋਂ ਪਾ ਪਾਲੇ ਪਾ ਦਾਂਗੇ ਤੁਹਾਡੇ ਅੱਡ,
ਆਪਦੇ ਨਾਲ ਦਿਆਂ ਨੂੰ ਸਾਰਿਆਂ ਨੂੰ ਕਹਿ ਦਿਓ, ਠੀਕ ਹੈ।
ਠੀਕ ਆ। ਨਾਲ ਕਹੋ ਹਜੇ ਅਸੀਂ ਸੱਦਾ ਨਹੀਂ ਲਾਇਆ ਸੀ ਕਿਸੇ ਨੂੰ ਵੀ ਆ ਜਾਓ। ਇਹ ਗਰਾਊਂਡ ਤਿਆਰ ਹੋ ਰਿਹਾ ਸੀ ਪਹਿਲਾਂ, ਚਲੋ ਹੁਣ ਤਿਆਰ ਹੋ ਗਿਆ, ਆਇਆ ਕਰੋ ਤੁਸੀਂ ਡੇਲੀ।
ਸੋਨੂੰ ਪਹਿਲਾਂ ਦੇ ਤਾ। ਦੇਖੋ ਜੀ, ਹੁਣ ਨਵੇਂ ਪਲੇਅਰ ਆਪਾਂ ਹੌਲੀ ਹੌਲੀ ਹੋਰ ਭਰਤੀ ਕਰ ਦਾਂਗੇ। ਤੇ ਇੱਧਰ ਤੇ ਇੱਧਰ Mahi Pardhan ਜੀ ਵੀ ਡੰਡ ਲਾ ਰਹੇ ਨੇ।
ਹੂੰ ਆਇਆ ਕਰੋ ਵਧੀਆ।
ਗਰਾਊਂਡ 'ਤੇ ਡੇਲੀ ਹਲੀ ਫਿਰਦੀ ਆ ਜੀ, ਵਧੀਆ ਬਣਾਤਾ ਆਪਾਂ ਨੇ। ਪਹਿਲਾਂ ਤੁਸੀਂ ਆਪ ਹੀ ਦੇਖਿਆ ਹੋਣਾ ਵੀ ਕਿਹੋ ਜਿਹਾ ਤੀ ਇਹ ਗਰਾਊਂਡ, ਕੱਖ ਤੇ ਜੀ ਉਰੇ ਸਾਰੇ। ਹੁਣ ਵਧੀਆ ਮਿੱਟੀ ਪੋਲੀ ਹੋ ਗਈ, ਉਰੇ ਅਸੀਂ ਡੇਲੀ ਖੇਡਦੇ ਹਾਂ ਜੀ। ਡੇਲੀ ਉਰੇ ਸ਼ਾਮ ਨੂੰ ਰੋਜ਼ ਇੱਕ ਦੂਜੇ ਨੂੰ ਕੌਡੀਆਂ ਪਾਉਣੇ, ਰੇਡਾਂ ਪਾਉਣੇ ਆ, ਜੱਫ ਲਾਉਣੇ ਆ ਡੇਲੀ।
ਬਸ ਬਸ ਬਹੁਤ।